ਸਤਿ ਸ਼੍ਰੀ ਅਕਾਲ ਮਿੱਤਰੋ, ਅੱਜ ਮਨਾਣੇ ਦੇ ਕੱਪ ਤੇ ਚਲਦੇ ਮੈਚ ਦੌਰਾਨ ਹੋਈ ਚੋਰੀ। ਚੋਰ ਕਮੇਟੀ ਵਾਲਿਆਂ ਦੇ ਹੀ ਕਈ ਜਣਿਆਂ ਦੇ ਫੋਨ ਚੋਰੀ ਕਰਕੇ ਲੈ ਗਿਆ। ਦੇਖੋ ਚਲਦੇ ਮੈਚ ਦੇ ਵਿੱਚ ਪਈ ਖੱਪ।
ਬਾਈ ਜੀ, ਮੇਰੀ ਇੱਕ ਬੇਨਤੀ ਆ ਮੇਰੇ ਭਰਾ, ਜੇ ਪੰਜਾਬ ਪੁਲਿਸ ਵਾਲੇ ਹੈਗੇ ਆ ਤਾਂ ਇਹਨਾਂ ਨੂੰ ਲੈ ਜਾਓ।
ਸਾਰੇ ਵੀਰਾਂ ਨੂੰ
ਜਿਹੜੇ ਮੁੰਡੇ ਫੜੇ ਆ, ਇਹਨਾਂ ਨਾਲ ਥਾਣੇ ਜਾ ਕੇ ਜੋ ਵੀ ਗੱਲਬਾਤ ਬਣਦੀ ਕਾਰਵਾਈ ਉਹ ਕਰ ਦਿਓ। ਇੱਥੇ ਇਹਨਾਂ ਨੇ ਕੁੱਟ-ਕੁੱਟ ਕੇ ਹੀ ਮਾਰ ਦੇਣੇ ਆ। ਓਏ ਮਾਰਨਾ ਦਿਓ ਤਾਂ ਹੈਗਾ ਤਾਂ ਚੋਰ ਹੀ ਆ, ਠੀਕ ਹੈ। ਬੰਦਾ ਤਾਂ ਕੱਪੜੇ ਲੀੜਿਆਂ ਤੋਂ ਤਾਂ ਇਹ ਅਪ ਲੱਗਦਾ ਪੂਰਾ। ਓਏ ਉਹ ਨਾ ਕਿਸੇ ਕੰਮ ਕਰ ਦਿਓ ਯਾਰ ਇਹਦਾ। ਹਾਂ,
ਇਹਨੂੰ ਥੋੜਾ ਧਿਆਨ ਨਾਲ ਰੱਖਿਓ, ਕਿਤੇ ਜੁੰਮੇ ਨਾ ਪੈ ਜੇ, ਨਹੀਂ ਤੇ ਤੁਹਾਨੂੰ ਪਤਾ ਹੁਣ ਤਾਂ ਬੇਮੌਸਮੇ ਗੜਿਆਂ ਵਾਂਗੂ ਆਉਂਦੀਆਂ ਹੁੰਦੀਆਂ। ਹੱਥ ਬੰਨ੍ਹ ਕੇ ਬੇਨਤੀ ਹੈ।
ਮੈਚ ਰੋਕੋ ਯਾਰ, ਮੈਚ ਰੋਕੋ।
ਇੱਕ ਮਾਈਕ ਵੀ ਬੰਦ, ਮਾਈਕ ਬੰਦ, ਮਾਈਕ ਬੰਦ, ਮਾਈਕ ਬੰਦ।
ਦਲਵੀਰ, ਸਿਆਣੇ ਬਣੋ। ਰਮਣੇ ਆਹ ਕਹਿੰਦੇ ਵੀਹ ਫੋਨ ਇਹਨਾਂ ਕੋਲ ਆ, ਸੋ ਯਾਰ ਪਤੰਦਰੋ ਇੰਨੇ ਫੋਨ ਕਿੱਥੇ ਲੈ ਕੇ ਜਾਣੇ ਆ? ਹਾਂ, ਮੈਂ ਸਮਝਦਾ। ਕੈਸ਼ ਵੀ ਪ੍ਰਬੰਧਕਾਂ ਦਾ ਦੋ ਢਾਈ ਲੱਖ ਪਹਿਲਾਂ ਨਿਕਲਿਆ ਸੀਗਾ। ਯਾਰ ਥੋੜਾ ਪਿਆਰ ਨਾਲ, ਧਿਆਨ ਨਾਲ ਯਾਰ, ਪਲੀਜ਼
ਹੈਲੋ। ਉਹ ਭਾਈ, ਮੇਰੇ ਪਿੰਡ ਦੇ ਮੁੰਡਿਆਂ ਨੂੰ, ਮੈਂ ਨੌਜਵਾਨ ਬੱਚਿਆਂ ਨੂੰ ਕਹਿਣਾ, ਇਹਨਾਂ ਨੂੰ ਸਾਂਭੋ, ਅੰਦਰ ਨਾ ਆਉਣ ਦਿਓ ਗਰਾਊਂਡ ਦੇ ਵਿੱਚ। ਉਹ ਕੋਈ ਨਾ ਫੜਿਆ ਵਾ ਸਾਡਾ ਸਵਾਦ ਨਾ ਕਿਰਕਰਾ ਕਰੋ। ਮੈਂ ਆਪਣੇ ਬੱਚਿਆਂ ਨੂੰ ਕਹਿਣਾ, ਇਹਨਾਂ ਨੂੰ ਅੰਦਰ ਨਾ ਆਉਣ ਦਿਓ ਲੋਕਾਂ ਨੂੰ। ਉਹ ਵੀਰ ਮੇਰੇ, ਸਾਡਾ ਸਵਾਦ ਨਾ ਕਿਰਕਰਾ ਕਰੋ, ਮੈਚ ਨੂੰ ਚੱਲਣ ਦਿਓ।
ਵੀਰੇ, ਬੇਨਤੀ ਆ ਪ੍ਰਬੰਧਕਾਂ ਨੂੰ ਕਿ ਪੂਰਾ ਗਰੁੱਪ ਆਇਆ, ਇਹਨਾਂ ਨੇ ਮੇਰਾ ਫੋਨ ਵੀ ਕੱਢਿਆ ਆ। ਸਿਕਿਉਰਿਟੀ ਗਾਰਡ ਤੋਂ ਪੁੱਛੋ, ਜੇਬ ਚੋਂ ਫੋਨ ਕੱਢਿਆ ਵੀਰੇ ਨੇ।
ਫੜ ਕੇ ਬਿਠਾ ਲਓ, ਫੜ ਕੇ ਬਿਠਾ ਲਓ, ਮੈਚ ਦੇ ਬਾਅਦ ਕਰੀ ਜਾਏ ਜਿਹੜਾ ਕੋ ਕਰਨਾ।
ਪਲੀਜ਼
ਬਾਈ ਪਲੀਜ਼ ਗਰਾਊਂਡ ਖਾਲੀ ਕਰ ਦਿਓ, ਮੇਰੀ ਬੇਨਤੀ ਹੈ ਬਾਰ-ਬਾਰ।
ਗਰਾਊਂਡ ਨੂੰ ਹਾਜ਼ਰੀ ਕਬੂਲ ਕਰਿਓ।
ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਸਾਰੇ ਵੀਰਾਂ ਨੂੰ।
ਬਾਈ ਜੀ, ਮੇਰੀ ਇੱਕ ਬੇਨਤੀ ਆ ਮੇਰੇ ਭਰਾ, ਜੇ ਪੰਜਾਬ ਪੁਲਿਸ ਵਾਲੇ ਹੈਗੇ ਆ ਤਾਂ ਇਹਨਾਂ ਨੂੰ ਲੈ ਜਾਓ। ਜਿਹੜੇ ਮੁੰਡੇ ਫੜੇ ਆ, ਇਹਨਾਂ ਨਾਲ ਥਾਣੇ ਜਾ ਕੇ ਜੋ ਵੀ ਗੱਲਬਾਤ ਬਣਦੀ ਕਾਰਵਾਈ ਉਹ ਕਰ ਦਿਓ। ਇੱਥੇ ਇਹਨਾਂ ਨੇ ਕੁੱਟ-ਕੁੱਟ ਕੇ ਹੀ ਮਾਰ ਦੇਣੇ ਆ। ਰਿਕੁਐਸਟ ਆ, ਇਹ ਮੁੜ ਕੇ ਸਾਰੀ ਗੱਲ ਟੂਰਨਾਮੈਂਟ ਕਮੇਟੀ ਤੇ ਆ ਜਾਣੀ ਆ। ਹੱਥ ਬੰਨ੍ਹ ਕੇ ਬੇਨਤੀ ਆ, ਪਲੀਜ਼।
ਪਰਮਿੰਦਰ,
ਪਿਆਰ ਨਾਲ ਯਾਰ।
ਉਹ ਪਰਮਿੰਦਰ ਜੰਡਪੁਰੀਆ, ਉਹ ਇਧਰ ਬੈਨੀਪਾਲ ਵੀ ਖੜਾ ਯਾਰ, ਸਾਰੇ ਭਰਾ ਖੜੇ ਆ, ਇਹਨਾਂ ਨੂੰ ਪੁਲਿਸ ਵਾਲਿਆਂ ਨੂੰ ਫੜਾਓ, ਜੋ ਵੀ ਬਣਦੀ ਕਾਰਵਾਈ ਹੋਊਗੀ ਆਪੇ ਪੁਲਿਸ ਕਰੂਗੀ।
ਗੋਲਡੀ ਵੱਡਾ ਵੀਰ ਹੈ।
ਰਿਕੁਐਸਟ ਆ ਯਾਰ, ਆਪਾਂ ਇਹਨੂੰ ਆਪਣੇ ਹੱਥ 'ਚ ਨਾ ਲਓ। ਪਰਮਿੰਦਰ
ਗੋਲਡੀ ਯੂਕੇ, ਵੱਡਾ ਸੱਦਾ ਲਾਲੀ ਨਿਊਜ਼ੀਲੈਂਡ।
ਪਲੀਜ਼।
ਸਤਿ ਸ਼੍ਰੀ ਅਕਾਲ ਮਿੱਤਰੋ। ਹਾਂਜੀ, ਉਮੀਦ ਕਰਦੇ ਹਾਂ ਇਹ ਕਲਿੱਪ ਤੁਹਾਨੂੰ ਚੰਗੀ ਲੱਗੀ ਹੋਵੇਗੀ ਅਤੇ ਕਬੱਡੀ ਦੀਆਂ ਹੋਰ ਵੀ ਵਧੀਆ ਵਧੀਆ ਵੀਡੀਓ ਦੇਖਣ ਲਈ ਜਾਂ ਕਬੱਡੀ ਦੀ ਹੋਰ ਅਪਡੇਟ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਆਪਣਾ ਪਿਆਰ ਬਣਾਈ ਰੱਖਿਓ ਮਿੱਤਰੋ। ਧੰਨਵਾਦ।